ਅੱਜ 79ਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਅੰਮ੍ਰਿਤਸਰ ਦੇ ਮੇਅਰ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਅੰਮ੍ਰਿਤਸਰ ਨਗਰ ਨਿਗਮ ਦੇ ਮੁੱਖ ਦਫ਼ਤਰ ਵਿਖੇ ਰਾਸ਼ਟਰੀ ਝੰਡਾ ਤਿਰੰਗਾ ਲਹਿਰਾਇਆ ਗਿਆ। ਇਸ ਮੌਕੇ ਉਹਨਾਂ ਨੇ ਆਜ਼ਾਦੀ ਦਿਵਸ ਸਭ ਨੂੰ ਵਧਾਈਆਂ ਦਿੰਦਿਆਂ ਕਿਹਾ ਕਿ ਇਹ ਦਿਨ ਸਾਨੂੰ ਨਾ ਸਿਰਫ ਆਪਣੇ ਦੇਸ਼ ਪ੍ਰਤੀ ਫਖਰ ਮਹਿਸੂਸ ਕਰਵਾਉਂਦਾ ਹੈ, ਸਗੋਂ ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਵੀ ਯਾਦ ਕਰਵਾਉਂਦਾ ਹੈ, ਜਿਨ੍ਹਾਂ ਨੇ ਆਪਣੇ ਖੂਨ ਦੇ ਕਤਰੇ-ਕਤਰੇ ਨਾਲ ਆਜ਼ਾਦੀ ਦਾ ਸੂਰਜ ਚਾੜ੍ਹਿਆ। ਮੇਅਰ ਮੋਤੀ ਭਾਟੀਆ ਨੇ ਕਿਹਾ ਕਿ ਅੱਜ ਦਿਨ ਸਾਨੂੰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ, ਲਾਲਾ ਲਾਜਪਤ ਰਾਏ ਅਤੇ ਹੋਰ ਅਨੇਕਾਂ ਸ਼ਹੀਦਾਂ ਦੀਆਂ ਬੇਮਿਸਾਲ ਕੁਰਬਾਨੀਆਂ ਨੂੰ ਸਲਾਮ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਸੀਂ ਮਿਲ ਜੁਲ ਕੇ ਦੇਸ਼ ਦੀ ਤਰੱਕੀ ਅਤੇ ਏਕਤਾ ਤੇ ਭਾਈਚਾਰੇ ਲਈ ਕੰਮ ਕਰੀਏ ਅਤੇ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ, ਹਰਾ ਭਰਾ ਅਤੇ ਵਿਕਸਿਤ ਬਣਾਉਣ ਵਿੱਚ ਯੋਗਦਾਨ ਪਾਈਏ। ਇਸ ਮੌਕੇ ਤੇ ਨਗਰ ਨਿਗਮ ਦੇ ਕਮਿਸ਼ਨਰ, ਕੌਂਸਲਰ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੇ ਹਾਜ਼ਰੀ ਭਰੀ। ਰਾਸ਼ਟਰੀ ਗੀਤ ਦੇ ਸੁਰਾਂ ਵਿੱਚ ਤਿਰੰਗਾ ਲਹਿਰਾਇਆ ਅਤੇ ਦੇਸ਼ ਭਗਤੀ ਦੇ ਜੋਸ਼ ਨਾਲ ਗੂੰਜ ਉੱਠਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
भारत भाग्य विधाता। Punjab Sindh Gujarat Maratha, Dravid Utkal Banga, Vindhya Himachal Yamuna Ganga, तव शुभ नामे गाहे तव जय गाथा। जन गण मंगल।
ਅੱਜ ਅਸੀਂ ਸਾਰੇ ਭਾਰਤ ਦੀ ਆਜ਼ਾਦੀ ਦੇ 79ਵੇਂ ਸੁਤੰਤਰਤਾ ਦਿਵਸ ਦੇ ਅਵਸਰ ਤੇ ਇਕੱਠੇ ਹੋਏ ਹਾਂ। ਮੈਂ ਆਪਣੇ ਵੱਲੋਂ ਅਤੇ ਆਪਣੇ ਸਮੂਹ ਕੌਂਸਲਰ ਸਾਥੀਆਂ ਵੱਲੋਂ ਸ੍ਰੀ ਗੁਰੂ ਰਾਮਦਾਸ ਜੀ ਦੀ ਇਸ ਵਸਾਈ ਨਗਰੀ, ਗੁਰੂਆਂ ਪੀਰਾਂ ਦੀ, ਰਿਸ਼ੀਆਂ ਮੁਨੀਆਂ ਦੀ ਪਵਿੱਤਰ ਧਰਤੀ, ਧਾਰਮਿਕ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਸਨੀਕਾਂ ਤੇ ਭਾਰਤ ਵਾਸੀਆਂ ਨੂੰ ਆਜ਼ਾਦੀ ਦੇ 78 ਵਰਸ਼ ਪੂਰੇ ਹੋਣ ਦੀਆਂ ਦਿਲੀ ਵਧਾਈਆਂ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਸਾਡਾ ਭਾਰਤ ਦੇਸ਼ ਸਾਡੇ ਹਿੰਦੁਸਤਾਨ ਲਈ ਬੜੇ ਫਖਰ ਦੀ ਗੱਲ ਹੈ, ਇਹਨਾਂ ਪੀਰਾਂ ਪੈਗੰਬਰਾਂ ਗੁਰੂਆਂ ਦੀ ਧਰਤੀ ਦੇ ਉੱਤੇ, ਇਸ ਪਵਿੱਤਰ ਧਰਤੀ ਦੇ ਉੱਤੇ ਭਾਰਤ ਮਾਤਾ ਦੀ ਆਜ਼ਾਦੀ ਲਈ ਜਿਹੜੇ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੇ 250 ਸਾਲ ਦੀ ਗੁਲਾਮੀ ਨੂੰ ਖਤਮ ਕਰਕੇ, ਆਪਣੀਆਂ ਆਹੂਤੀਆਂ ਦੇ ਕੇ, ਸ਼ਹਾਦਤਾਂ ਪਾ ਕੇ ਜਿਹੜਾ ਸਾਨੂੰ ਇਹ ਆਜ਼ਾਦੀ ਦਵਾਈ 1947 ਦੇ ਵਿੱਚ, ਉਸ ਦਾ ਅਸੀਂ ਅੱਜ ਜਿਹੜਾ 79ਵਾਂ ਆਪਣਾ ਆਜ਼ਾਦੀ ਦਿਵਸ ਜਿਹੜਾ ਮਨਾ ਰਹੇ ਹਾਂ।
ਮੈਂ ਸਮੂਹ
ਔਰ ਇਸ ਦਿਨ ਦੇ ਉੱਤੇ ਜਿੱਥੇ ਮੈਂ ਸਮੂਹ ਆਪਣੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਉਹਨਾਂ ਆਜ਼ਾਦੀ ਦੇ ਪਰਵਾਨਿਆਂ ਨੂੰ ਵੀ ਸਲੂਟ ਕਰਦਾ, ਉਹਨਾਂ ਨੂੰ ਨਮਨ ਕਰਦਾ, ਜਿਨ੍ਹਾਂ ਦੇ ਸਦਕਾ ਅੱਜ ਅਸੀਂ ਇਸ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਔਰ ਪਰਮਾਤਮਾ ਅੱਗੇ ਅਰਦਾਸ ਕਰਦਾ, ਸਾਡਾ ਇਹ ਵਤਨ, ਇਹ ਹਿੰਦੁਸਤਾਨ, ਇਹ ਸਾਡਾ ਜਿਹੜਾ ਭਾਰਤ ਦੇਸ਼ ਹੈ, ਦੁਨੀਆ ਦੇ ਉੱਤੇ ਬੁਲੰਦੀਆਂ ਦੇ ਉੱਤੇ ਹੋਏ ਔਰ ਇਹਦੇ ਲਈ ਅਸੀਂ ਆਪ ਵੀ ਜਿਹੜਾ ਤਨ ਮਨ ਦੇ ਨਾਲ ਜਿਹੜਾ ਡਟ ਕੇ ਆਪਣੀ ਭਾਰਤ ਮਾਤਾ ਦੀ ਸੇਵਾ ਦੇ ਵਿੱਚ ਜੁਟੇ ਰਵਾਂਗੇ। ਔਰ ਜਿਹੜੀ ਸਾਡੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਤੌਰ ਮੇਅਰ ਜਿਹੜੀ ਡਿਊਟੀ ਹੈ, ਸਾਡੀ ਸੇਵਾ ਹੈ, ਅਸੀਂ ਆਪਣੇ ਸ਼ਹਿਰ ਨੂੰ ਸਭ ਤੋਂ ਵਧੀਆ ਖੂਬਸੂਰਤ ਸੁੰਦਰੀਕਰਨ ਇਹਦਾ ਕਰਕੇ ਔਰ ਸਾਫ਼ ਸੁਥਰਾ ਸਵੱਛ ਭਾਰਤ ਦੇ ਵਿੱਚ ਪਹਿਲੇ ਨੰਬਰਾਂ ਦੇ ਵਿੱਚ ਲੈ ਕੇ ਆਵਾਂਗੇ।
ਨਾਮ ਬੋਲ ਦਿਓ ਪਹਿਲਾਂ।
ਮੇਰਾ ਨਾਮ ਸੁਸ਼ਾਂਤ ਭਾਟੀਆ ਜੀ। ਅੱਜ ਜਿਹੜਾ ਸਾਡਾ ਦੇਸ਼ ਦਾ ਮਾਣ ਹੈ, ਸਾਡਾ ਸੁਤੰਤਰਤਾ ਦਿਵਸ ਹੈ, 79th ਸੁਤੰਤਰਤਾ ਦਿਵਸ ਹੈ। ਐਮਸੀ ਦੇ ਸਾਰੇ ਆਫੀਸਰ ਸਾਹਿਬਾਨ, ਸਾਰੇ ਮੁਲਾਜ਼ਮ ਸਾਹਿਬਾਨਾਂ ਨੇ ਮਿਲ ਜੁਲ ਕੇ ਇਹਨੂੰ ਮਨਾਇਆ ਵਾ, ਜਿਹਦੀ ਅਧਿਅਕਸ਼ਤਾ ਸਾਡੇ ਮਾਨਯੋਗ ਮੇਅਰ ਸਾਹਿਬ ਨੇ ਕੀਤੀ ਹੈ।
ਅਸੀਂ ਸਾਰੀ ਜਿਹੜੀ ਟੀਮ ਹੈ, ਉਹ ਦਿਨ ਰਾਤ ਡਟੀ ਹੋਈ ਹੈ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ। ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਅਸਲੀ ਸੁਤੰਤਰਤਾ ਤਾਂ ਹੀ ਹੈ ਜੇ ਅਸੀਂ ਆਪਣੇ ਮਨ ਤੋਂ ਸੁਤੰਤਰ ਹੋਵਾਂਗੇ, ਜੇ ਅਸੀਂ ਇਸ ਸ਼ਹਿਰ ਨੂੰ ਆਪਣਾ ਸ਼ਹਿਰ ਸਮਝਾਂਗੇ, ਜੇ ਗੁਰੂ ਨਗਰੀ ਨੂੰ ਉਸ ਭਾਵ ਨਾਲ ਰੱਖਾਂਗੇ, ਕੂੜਾ ਕਰਕਟ ਜਗ੍ਹਾ ਜਗ੍ਹਾ ਨਹੀਂ ਸੁੱਟਾਂਗੇ ਤੇ ਨਿਗਮ ਨੂੰ ਹਰ ਕੰਮ ਦੇ ਵਿੱਚ ਸਹਿਯੋਗ ਕਰਾਂਗੇ, ਨਿਗਮ ਦੇ ਹਰ ਮੁਲਾਜ਼ਮ ਨੂੰ ਸਹਿਯੋਗ ਕਰਾਂਗੇ। ਖਾਸ ਕਰਕੇ ਜਿਹੜੇ ਸਾਡੇ ਸਫਾਈ ਸੈਨਿਕ ਨੇ, ਉਹਨਾਂ ਨੂੰ ਅਸੀਂ ਜਿਹੜਾ ਵਾ ਪ੍ਰਾਇਓਰਟੀ ਤੇ ਉਹਨਾਂ ਨੂੰ ਇੱਜ਼ਤ ਦੇਵਾਂਗੇ, ਕਿਉਂਕਿ ਜਦੋਂ ਅਸੀਂ ਘਰਾਂ 'ਚ ਸੁੱਤੇ ਹੁੰਦੇ ਹਾਂ, ਉਹ ਲੋਕ ਸਾਡੇ ਸ਼ਹਿਰ ਨੂੰ ਸਾਫ਼ ਸੁਥਰਾ ਕਰਦੇ ਨੇ। ਅੱਜ ਦੇ ਜਿਹੜੇ ਇਸ ਪਾਵਨ ਦਿਹਾੜੇ ਤੇ ਮੇਰੇ ਵੱਲੋਂ ਉਹਨਾਂ ਨੂੰ ਵੀ ਸਲੂਟ ਹੈ ਤੇ ਸਲੂਟ ਹੈ ਉਸ ਸਪਿਰਿਟ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੀ, ਜਿਹੜੀ ਕਿ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਹਰ ਵੇਲੇ ਤਤਪਰ ਰਹਿੰਦੀ ਹੈ।
ਠੀਕ ਹੈ। ਸੁੰਦਰ ਸ਼ਰਮਾ, ਇੰਟਕ ਯੂਨੀਅਨ ਪ੍ਰੈਜ਼ੀਡੈਂਟ। ਅੱਜ ਦੇ 79ਵੇਂ ਸੁਤੰਤਰਤਾ ਦਿਵਸ ਦੇ ਉੱਤੇ, ਅੱਜ ਦੇ ਸ਼ੁਭ ਦਿਹਾੜੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ ਦੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ। ਅੱਜ ਜਿੱਦਾਂ ਮਾਨਯੋਗ ਮੇਅਰ ਸਾਹਿਬ ਨੇ ਦੱਸਿਆ ਕਿ ਜਿਹੜਾ ਇੱਕ ਗੁਲਾਮੀ ਦਾ ਜੀਵਨ ਆ, ਜਿਹੜਾ ਸਾਡਾ ਕਾਰਪੋਰੇਸ਼ਨ ਦੇ ਮੁਲਾਜ਼ਮ ਸਰਵਿਸ ਰਿਕਾਰਡ ਆਨਲਾਈਨ ਨਾ ਹੋਣ ਕਰਕੇ ਭੋਗ ਰਹੇ ਸੀ, ਇਸ ਸਾਲ ਦੇ ਵਿੱਚ ਸਭ ਤੋਂ ਵੱਡੀ ਖੁਸ਼ੀ ਦੀ ਜਿਹੜੀ ਗੱਲ ਆ ਤੇ ਸਭ ਤੋਂ ਵੱਡੀ ਜਿਹੜੀ ਜਿੱਤ ਆ, ਜਿਹੜੀ ਇਹਨਾਂ ਨੇ ਗੁਲਾਮੀ ਤੋਂ ਆਜ਼ਾਦੀ ਦਵਾਈ ਆ, ਜਿਹੜੇ ਕਿ ਮੁਲਾਜ਼ਮਾਂ ਦਾ ਸ਼ੋਸ਼ਣ ਕਰਦੇ ਸੀ। ਅੱਜ ਮਾਨਯੋਗ ਮੇਅਰ ਸਾਹਿਬ ਦੀ ਬਦੌਲਤ, ਮਾਨਯੋਗ ਕਮਿਸ਼ਨਰ ਸਾਹਿਬ ਦੀ ਬਦੌਲਤ, ਸਾਡੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਰ ਦੀ ਬਦੌਲਤ, ਡਾਕਟਰ ਰਮਾ ਮੈਮ, ਇਹ ਇੱਕ ਗਰੁੱਪ ਬਣ ਕੇ ਇਹਨਾਂ ਨੇ ਜਿਹੜਾ ਆ ਸਾਰੇ ਮੁਲਾਜ਼ਮਾਂ ਦਾ ਸਰਵਿਸ ਰਿਕਾਰਡ ਆਨਲਾਈਨ ਕਰਵਾਇਆ ਆ, ਜਿਹਦੇ ਨਾਲ ਇਹ ਗੁਲਾਮੀ ਦੀ ਹੱਥਕੜੀਆਂ ਜਿਹੜੀਆਂ ਤਕਰੀਬਨ 99% ਟੁੱਟ ਜਾਣਗੀਆਂ। 1% ਮੈਂ ਤਦ ਕਹਿ ਰਿਹਾ, ਅੱਜ ਵੀ ਜਿਹੜੇ ਸਾਡੇ ਅਨਪੜ੍ਹ ਜਿਹੜਾ ਤਬਕਾ ਆ, ਜਿਹੜੇ ਸਫਾਈ ਸੇਵਕ, ਸੀਵਰਮੈਨ, ਬੇਲਦਾਰ, ਉਹ ਜਿਹੜੇ ਆ ਇਹਨਾਂ ਗੁਲਾਮੀ ਨਾਲ ਬੱਝੇ ਹੋਏ ਨੇ, ਉਹ ਵੀ ਅਸੀਂ ਐਫਰਟ ਕਰਕੇ ਜਿਹੜੇ ਯੂਨੀਅਨ ਲੈਵਲ ਦੇ ਉੱਤੇ ਆਪਾਂ ਉਸ ਚੀਜ਼ ਨੂੰ ਵੀ ਜਿਹੜਾ ਖਤਮ ਕਰਾਂਗੇ। ਆਸ ਕਰਦੇ ਹਾਂ, ਜਿੱਦਾਂ ਸਾਡਾ ਪ੍ਰਸ਼ਾਸਨ ਆ, ਇਸ ਸਾਲ ਦੇ ਵਿੱਚ ਉਹਨਾਂ ਨੇ ਮੁਲਾਜ਼ਮਾਂ ਨੂੰ ਪਰਿਵਾਰ ਸਮਝ ਕੇ ਉਹਨਾਂ ਦਾ ਸਾਥ ਦਿੱਤਾ, ਸ਼ਹਿਰ ਵਾਸੀਆਂ ਨੂੰ ਜਿਹੜੀ ਇੱਕ ਡਿਵੈਲਪਮੈਂਟ ਦੀ ਰਾਹ ਦਿਖਾਈ ਹੈ, ਇਸ ਤਰ੍ਹਾਂ ਹੀ ਉਹ ਦਿਖਾਉਂਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਜੀ।